ਇੱਥੇ ਫੋਟੋਗ੍ਰਾਫੀ ਕਰਨ ਤੋਂ ਬਾਅਦ ਹੁਣ ਆਪਾਂ ਚੱਲੇ ਆ ਨੈਕਸਟ ਪੁਆਇੰਟ ਵੱਲ। ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ ਨਾਲ ਲੱਸੀ ਛਕਦੀ ਆ। ਤੇ ਹੁਣ ਆ ਇੱਕ ਹੋਰ ਘੜਿਆਂ ਵਾਲਾ ਗੇਟ ਬਣਿਆ, ਇਹਦੇ ਥਾਣੀ ਆਪਾਂ ਐਂਟਰੀ ਕਰਨ ਜਾ ਰਹੇ ਅੱਗੇ। ਅਸਲ 'ਚ ਇਹ ਪਿੰਡ ਨੂੰ ਜਾਣ ਦਾ ਮੇਨ ਰਸਤਾ, ਇਹ ਪਿੰਡ ਸਟਾਰਟ ਹੋਣਾ। ਸੋ ਅੱਗੇ ਅੱਗੇ ਵੇਖਿਓ ਕੀ ਕੁਛ ਵੇਖਣ ਨੂੰ ਮਿਲਦਾ ਤੁਹਾਨੂੰ। So let's go inside. ਸੋ ਇੱਧਰ ਜਿੱਦਾਂ ਪਿੰਡਾਂ ਦੇ ਵਿੱਚ ਹੱਟੀ ਹੁੰਦੀ ਸੀ ਨਾ, ਇਹ ਕੱਪੜੇ ਵਾਲੀ ਦੁਕਾਨ ਆ, ਕੱਪੜੇ ਦੀ ਹੱਟੀ। ਇਹਦਾ ਨਾਂ ਸ਼ਗਨਾਂ ਦੀ ਫੁਲਕਾਰੀ ਰੱਖਿਆ ਜੀ ਇਹਨਾਂ ਨੇ। ਤੇ ਇਹ ਸਰਦਾਰ ਲਾਭ ਸਿੰਘ ਨੰਬਰਦਾਰ ਦਾ ਘਰ ਆ। ਨੰਬਰਦਾਰ ਸਾਹਿਬ ਪਿੰਡ ਦੀ ਇੱਕ ਅਹਿਮ ਸ਼ਖਸੀਅਤ ਹੁੰਦੀ ਸੀ ਤੇ ਬਹੁਤ ਵਧੀਆ ਬਾਖੂਬੀ ਸਜਾਏ ਗਏ ਕਮਰੇ। ਵਾਹ, ਇਹ ਪੁਰਾਣਾ ਟੀਵੀ ਜੀ, ਸਾਡੇ ਕੋਲ ਵੀ ਟੈਲੀਵਿਸਟਾ ਦਾ ਟੀਵੀ ਹੁੰਦਾ ਸੀ ਇਦਾਂ ਹੀ, ਇਦਾਂ ਦਾ ਸ਼ਟਰ ਬੰਦ ਹੋ ਜਾਂਦਾ ਹੁੰਦਾ ਸੀ। ਆਹ ਦੋਨੋਂ ਸ਼ਟਰ ਬੰਦ ਹੋ ਜਾਂਦੇ ਸੀ। ਤੇ ਸੋ ਕਮਾਲ ਉੱਤੇ ਰੇਡੀਓ, ਵਾਹ, ਬੁਸ਼ ਦਾ ਰੇਡੀਓ ਜੀ, ਖੂਬ ਖੂਬ ਬਹੁਤ ਖੂਬ। ਸੋ ਕਮਾਲ। ਇੱਥੇ ਫ੍ਰੀ ਮਹਿੰਦੀ ਲਾਉਂਦੀਆਂ ਕੁੜੀਆਂ। ਤੇ ਨੰਬਰਦਾਰ ਸਾਹਿਬ ਦਾ ਘਰ ਖਾਸਾ ਵੱਡਾ ਲੱਗਦਾ, ਅਗਲੇ ਬੰਨੇ ਬਹੁਤ ਖੁੱਲ੍ਹਾ ਡੁੱਲਾ ਮਾਹੌਲ ਬਣਿਆ ਜੀ। ਆ ਵੇਖੋ, ਵਾਹ, ਕਮਾਲ ਕਮਾਲ ਜੀ ਕਮਾਲ। ਨੰਬਰਦਾਰ ਸਾਹਿਬ ਦੇ ਘਰ ਤੋਂ ਬਾਹਰ ਆਏ ਆ, ਅੱਗੇ ਪ੍ਰੀਤਮ ਸਿੰਘ ਜੁਲਾਹੇ ਦਾ ਘਰ ਆ, ਜਿੱਥੇ ਕੱਪੜੇ ਬੁਣਨ ਦਾ ਕੰਮ ਚੱਲਦਾ ਸੀ। ਆ ਖੱਡੀ ਲੱਗੀ ਆ ਜੀ। ਕਬੀਰਾ ਤੇਰੀ ਝੋਂਪੜੀ ਗਲ ਕਟੀਅਨ ਕੇ ਪਾਸ, ਜੋ ਕਰੇਂਗੇ ਸੋ ਬਰੇਂਗੇ, ਤੂੰ ਕਿਉਂ ਭਇਆ ਉਦਾਸ। ਵਾਹ। ਸੋ ਕਬੀਰ ਜੀ ਨੂੰ ਸਮਰਪਿਤ ਇਹ ਘਰ ਤਿਆਰ ਕੀਤਾ ਗਿਆ ਜੀ। ਵਾਹ, ਖੂਬ ਖੂਬ ਬਹੁਤ ਖੂਬ। ਤੇ ਪੁਰਾਣੇ ਸੁੱਚ ਕਾਲੇ। ਤੇ ਇਹ ਪਿੰਡ ਦਾ ਮੇਨ ਏਰੀਆ ਆ ਗਿਆ ਜੀ। ਸੋ ਆ ਪੰਜਾਬੀ ਜੁੱਤੀ ਲਾਹੌਰੀ ਪਿੰਡ ਦੇ ਵਿੱਚ, ਤੇ ਆ ਭੂੰਡ, ਜਿਹਨੂੰ ਭੂੰਡ ਕਹਿੰਦੇ ਆਪਾਂ। ਸੋ ਬਹੁਤ ਹੀ ਵਧੀਆ, ਖੂਬ। ਤੇ ਉਧਰ ਪਿੰਡ ਦੇ ਵਿੱਚ ਮੇਲਾ ਲੱਗਾ ਤੇ ਸਾਡੇ ਫੈਮਿਲੀ ਮੈਂਬਰ ਮੇਲੇ 'ਚ ਨੱਚ ਰਹੇ ਆ। ਆ ਆ ਆ ਆ ਵੇਖੋ, ਮੇਲੇ ਤੇ ਬਹਿ ਕੇ, ਮੰਜਿਆਂ ਤੇ ਬਹਿ ਕੇ ਲੋਕ ਮੇਲਾ ਵੇਖਦੇ ਸੀ।
ਆ ਡੋਲੀ ਡੋਲੀ ਮੇਲੇ ਵਾਲੀ ਸੱਥ ਤੋਂ ਬਾਹਰ ਆ ਗਏ ਆਪਾਂ, ਤੇ ਬਾਹਰ ਫੇਰ ਵਿਹੜੇ 'ਚ ਪਿੰਡ ਦੇ ਇੱਥੇ ਤੁਹਾਨੂੰ ਦੇਖ ਪਿਆ ਰਹੇ ਜੇ ਕਿ ਛਟਾਪੂ ਵੀ ਬਣਿਆ ਵਾ। ਛਟਾਪੂ ਪੁਰਾਣੇ ਸਮੇਂ ਵਿੱਚ ਬੱਚਿਆਂ ਦੀ ਇੱਕ ਬਹੁਤ ਵਧੀਆ ਖੇਡ ਹੁੰਦੀ ਸੀ, ਮਨੋਰੰਜਨ ਦਾ ਮਨੋਰੰਜਨ ਤੇ ਫਿਜ਼ੀਕਲ ਐਕਸਰਸਾਈਜ਼ ਦੀ ਫਿਜ਼ੀਕਲ ਐਕਸਰਸਾਈਜ਼। ਸੋ ਬਹੁਤ ਵਧੀਆ ਕਮਾਲ। ਸੋ ਆਹ ਤੁਸੀਂ ਦੱਸ, ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਇਹਨੂੰ ਆਪਾਂ ਵੱਖ-ਵੱਖ ਨਾਵਾਂ ਨਾਲ ਜਾਣਦੇ ਹਾਂ। ਕੋਈ ਇਹਨੂੰ ਘੜੁੱਕਾ ਕਹਿੰਦਾ ਵਾ, ਕੋਈ ਇਹਨੂੰ ਭੂੰਡ ਕਹਿੰਦਾ ਆ। ਸੋ ਬੜੇ ਵਧੀਆ ਉੱਤੇ ਇਹਨਾਂ ਨੇ ਫਿਕਰੇ ਲਿਖੇ ਆ। ਕਹਿੰਦਾ ਮੈਂ ਵੱਡਾ ਹੋ ਕੇ ਟਰੱਕ ਬਣਾਂਗਾ। ਵਾਹ, ਸੋ ਬਹੁਤ ਖੂਬ। ਤੇ ਇਹ ਥੋੜਾ ਜਿਹਾ ਵੇਖੋ ਜੀ ਬਰਾਤ ਦਾ ਘਰ ਆ ਜਿਹੜਾ ਜਿੱਧਰੋਂ ਆਪਾਂ ਆਏ ਆ ਸੱਤ, ਜਦੋਂ ਮੈਂ ਬੋਲਿਆ ਸੀ ਭੰਗੜਾ ਇੱਥੇ ਪੈ ਰਿਹਾ, ਜ਼ਿਮੀਂਦਾਰ ਦੀ ਹਵੇਲੀ ਇੱਧਰ, ਇੱਧਰ ਮੇਲਾ ਲੱਗਾ ਪਿੰਡ ਦਾ, ਇੱਧਰ ਢਾਬਾ, ਠੀਕ ਹੈ ਜੀ, ਆਹ ਢਾਬਾ। ਸੋ ਸਾਰੀਆਂ ਚੀਜ਼ਾਂ ਇੱਥੇ ਬੜੀਆਂ ਕਲੀਅਰ ਪ੍ਰਦਰਸ਼ਿਤ ਕੀਤੀਆਂ ਵਾ। ਆ ਫੇਰ ਇੱਕ ਸੂਟਾਂ ਵਾਲੀ ਦੁਕਾਨ ਆ ਗਈ ਆ, ਕਿਉਂਕਿ ਕਾਰੋਬਾਰ ਚੱਲਦੇ ਬੀਬੀਆਂ ਦੇ ਸਿਰ ਤੇ ਆ। ਤੇ ਸੋ ਇਸ ਪਿੰਡ 'ਚ ਵੀ ਉਹ ਨਬਜ਼ ਜਾਣਦੇ ਆ ਵੀ ਅਸੀਂ ਜ਼ਿੰਦਗੀ 'ਚ ਕਿੱਦਾਂ ਕਾਮਯਾਬ ਹੋਣਾ, ਤੇ ਉਹਨਾਂ ਸੂਟਾਂ ਵਾਲੀਆਂ ਦੁਕਾਨਾਂ ਵਾਹਵਾ ਹੀ ਖੋਲ੍ਹੀਆਂ ਵਾ। ਸੋ ਇਹ ਵੀ ਇੱਕ ਟ੍ਰੈਡੀਸ਼ਨਲ ਘਰ ਸਾਡੇ ਪਿੰਡ ਦਾ। ਹਾਂ, ਫੋਟੋਗ੍ਰਾਫੀ ਕਰਾ ਰਹੇ ਜੇ? ਅੰਦਰ ਕੀ ਹੈ? ਅੱਛਾ ਅੱਛਾ, ਚਾਟੀ ਵਾਲੀ ਲੱਸੀ, ਲੱਸੀ ਰਿੜਕਦੇ ਹੁੰਦੇ ਸੀ ਪਹਿਲਾਂ ਤੇ ਮੰਮੀ ਪੂਰਾ ਮੰਮੀ ਤੇ ਜਾਣ ਕਰਦੇ ਰਹੇ ਹੋਣੇ ਕੰਮ ਇਹ। ਇਹ ਅੱਜ ਕੱਲ੍ਹ ਦੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਨੇ ਨਹੀਂ ਕੀਤਾ ਕੰਮ ਇਹ। ਇਹ ਬਸ ਇੱਕ ਫੋਟੋ ਖਿਚਾਉਣ ਦਾ ਜਰੀਆ ਰੱਖਿਆ ਵਾ। ਸੋ ਅੰਦਰ ਆ ਕੇ ਵੇਖਿਆ ਜੇ
ਇਹ ਪਰਾਂਦਾ ਉਸ।
ਪਰਾਂਦੀਆਂ, ਇਹ ਪੁਰਾਣੇ ਸਮੇਂ ਜਿੱਦਾਂ ਪਾਉਂਦੇ ਸੀ ਲੋਕ। ਸੋ ਇਹ ਪਰਾਂਦੀਆਂ ਆਂਟੀ ਆਪ ਬਣਾਈਆਂ ਕਿ ਮੁੱਲ ਆਪ ਬਣਾਈਆਂ ਜੇ?
ਹਾਂਜੀ ਹਾਂਜੀ, ਨਹੀਂ ਆਪਣੀਆਂ। ਹਾਂਜੀ ਹਾਂਜੀ।
ਅੱਛਾ ਅੱਛਾ, ਤੁਸੀਂ ਵੀ ਇੱਥੇ ਮਤਲਬ ਪੱਕਾ ਕੰਮ ਕਰਦੇ ਜੇ?
ਡਿਊਟੀ ਕਰਦੇ ਹਾਂ।
ਆ ਕਿੰਨੇ ਸਮੇਂ ਲਈ?
ਸਾਨੂੰ ਅੱਠ ਸਾਲ ਹੋ ਗਏ ਕਰਦੇ।
ਅੱਛਾ, ਕਿੰਨੇ ਅੱਠ ਸਾਲ ਤੋਂ। ਤੇ ਕਿੰਨਾ ਚਿਰ ਡਿਊਟੀ ਕਰਨੀ ਡੇਲੀ?
ਤੇ ਨੌ ਘੰਟੇ ਲਾਉਣੇ ਆ।
ਰੋਜ਼ ਨੌ ਦਸ ਘੰਟੇ, ਠੀਕ ਆ।
ਨੌ।
ਅੱਛਾ ਅੱਛਾ, ਸਵੇਰੇ ਆ ਜਾਂਦੇ ਨੇ ਦਸ ਕੁ ਵਜੇ?
ਨਹੀਂ, ਮੈਂ ਹੁਣ ਇੱਕ ਵਜੇ ਆਈ ਤੇ ਰਾਤ ਨੂੰ ਦਸ ਵਜੇ ਜਾਣਾ।
ਦਸ ਵਜੇ, ਠੀਕ ਹੈ ਜੀ, ਠੀਕ ਠੀਕ।
ਬੈਠੋ ਜੀ ਆਇਆਂ ਨੂੰ।
ਹਾਂ, ਬਹੁਤ ਵਧੀਆ ਜੀ। ਸੋ ਬਹੁਤ ਸੋਹਣੀ ਗੱਲ ਹੈ ਜੀ। ਇਹ ਇਹ ਵੇਚਦੇ ਵੀ ਕਿ ਵੈਸੇ ਵੇਖਣ ਲਈ ਟੰਗੇ?
ਨਹੀਂ, ਇਹ ਵੇਖਣ ਵਾਸਤੇ ਤੇ ਕੁੜੀਆਂ ਬਣਵਾਉਂਦੀਆਂ ਨੇ ਪਰਾਂਦਾ, ਫੋਟੋ ਕਰਵਾਉਂਦੀਆਂ।
ਅੱਛਾ, ਫੋਟੋ ਕਰਾਉਣ ਲਈ।
ਹਾਂਜੀ।
ਆ ਕੁੜੀਓ, ਪਰਾਂਦਾ ਪਾ ਕੇ ਫੋਟੋ ਕਰਾਉਣੀ ਤੇ ਕਰਾ ਲਓ, ਆ ਜਾਓ।
ਆਇਓ।
ਹਾਂ, ਆ ਜਾਓ, ਆ ਜਾਓ। ਸੋ ਇਹ ਸਾਡੇ ਕੁਛ ਤਾਂ ਆਪਾਂ ਇੱਥੋਂ ਦੇ, ਕੁਛ ਕੈਨੇਡਾ ਤੋਂ ਆਏ ਆ।
ਮੈਂ ਕਿਹਾ ਬਹੁਤ ਵਧੀਆ, ਧੰਨ ਭਾਗ ਆ।
ਇਹ ਮੇਰੇ ਮਦਰ ਇਨ ਲਾ ਵਾ, ਇਹ ਕੈਨੇਡਾ ਤੋਂ ਆਏ ਆ। ਇਹਦਾ ਬੇਟਾ ਵੀ ਕੈਨੇਡਾ ਤੋਂ ਆਇਆ ਹੈ।
ਹਾਂਜੀ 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 ਬਹੁਤ ਖੁਸ਼ੀ ਵਾਲੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ। ਨਹੀਂ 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 ਪਾਉਣੀਆਂ, ਕੁੜੀਆਂ ਸ਼ਰਮਾ ਗਈਆਂ।
ਕੀ ਕਹਿੰਦੇ ਨਹੀਂ ਪਾਉਣੀਆਂ? ਚਲੋ ਕੋਈ ਹਾਂਜੀ।
ਹਾਂ, ਚਲੋ, ਆ ਦਰੀਆਂ ਉਣਨ ਦਾ ਸਿਸਟਮ ਰੱਖਿਆ ਜੀ। ਵਾਹ ਜੀ। ਉਹ ਮੈਂ ਘਰ ਤੋਂ ਬਾਹਰ ਨਿਕਲਿਆ ਤੇ ਬੜੀ ਵਧੀਆ ਇੱਕ ਇੱਥੇ ਗੱਲ ਲਿਖ ਵੇਖਣ ਨੂੰ ਮਿਲੀ ਆ ਜੀ। ਕਹਿੰਦੇ ਵੀ ਕਾਰ ਚਲਾਉਣ ਸਮੇਂ ਸੀਟ ਬੈਲਟ ਜ਼ਰੂਰ ਲਗਾਓ, ਬਾਈਕ ਚਲਾਉਣ ਸਮੇਂ ਹੈਲਮਟ ਜ਼ਰੂਰ ਪਾਓ, ਕਰਵਾ ਚੌਥ ਤੇ ਭਰੋਸਾ ਨਾ ਰਹੋ, ਕਰਵੇ ਚੌਥ ਤੇ ਭਰੋਸਾ ਨਾ ਕਹਿੰਦੇ ਰਹਿਣਾ ਚਾਹੀਦਾ। ਸੋ ਬੜੀ ਵਧੀਆ ਗੱਲ ਆ। ਇਹ ਇੱਕ ਐਕਸਕਰਸ਼ਨ ਪੁਆਇੰਟ ਤੇ ਹੈ ਹੀ ਆ, ਨਾਲ ਦੀ ਨਾਲ ਜੋ ਸਮਾਜ ਦੇ ਵਿੱਚ ਸਾਨੂੰ ਚੀਜ਼ਾਂ 'ਚ ਬਦਲਾਅ ਕਰਨ ਦੀ ਲੋੜ ਆ ਸਿਖਾਇਆ ਵੀ ਗਿਆ। ਤੇ ਇੱਧਰ ਇੱਕ ਸਰਪੰਚ ਜੀ ਦਾ ਘਰ ਆ ਤੇ ਅੰਦਰ ਕਹਿੰਦੇ ਬਾਜਰੇ ਦੀ ਖਿਚੜੀ ਤੇ ਦੇਸੀ ਘਿਓ ਦੇ ਨਾਲ ਮਿਲੂਗੀ ਫ੍ਰੀ। ਆਓ ਜੀ ਲਈਏ ਨਜ਼ਾਰੇ ਬਾਜਰੇ ਦੀ ਖਿਚੜੀ ਦੇ। ਖਿਚੜੀ ਖਿਚੜੀ ਛਕਣੀ ਨੇ? ਹਾਂ, ਖਿਚੜੀ। ਸਰਪੰਚ ਸਾਹਿਬ ਦਾ ਘਰ ਆ ਜਾਓ, ਆਓ। ਸਰਪੰਚ ਸਾਹਿਬ ਦਾ ਖੁੰਡਾ ਵੀ ਪਿਆ ਵੇਖ ਲਓ, ਪੂਰਾ ਖੜਕੇ ਦੜਕੇ ਵਾਲਾ ਸਰਪੰਚ ਲੱਗਦਾ। ਤੇ ਇੱਧਰ ਖਿਚੜੀ ਦੇਸੀ ਘਿਓ ਵਾਲੀ ਬਾਜਰੇ ਦੀ। ਛਕਣਾ ਖਿਚੜੀ ਦਾ ਸਵਾਦ ਵੇਖ ਲਓ, ਵੇਖ ਲਓ ਸਵਾਦ ਥੋੜਾ ਜਿਹਾ। ਇਹ ਬਾਜਰੇ ਦੀ ਖਿਚੜੀ ਹੈ ਤੇ ਆਹ ਦੇਸੀ ਘਿਓ।
ਹਾਂਜੀ ਸਰ। ਹਾਂਜੀ।
ਠੀਕ ਹੈ, ਠੀਕ ਹੈ। ਅੱਛਾ, ਦੇਸੀ ਘਿਓ ਪਾ ਕੇ ਖਿਚੜੀ ਮਿਲੂਗੀ ਜੀ। ਵਾਹ, ਇਹ ਆਪੇ ਬਣਾਉਂਦੇ ਕਿ ਕਿੱਦਾਂ?
ਆਪੇ।
ਆਪ ਬਣਾਈ ਜੇ?
ਹਾਂਜੀ।
ਅੱਛਾ। ਸੋ ਇਹ ਸਭ ਕੰਪਲੀਮੈਂਟਰੀ ਹੈ। ਇੱਥੇ ਆ ਕੇ ਤੁਸੀਂ ਇੱਕ ਵਾਰੀ ਅੰਦਰ ਆ ਜਾਓ ਟਿਕਟ ਲੈ ਕੇ, ਖਾਣ ਪੀਣ ਘੁੰਮਣ ਫਿਰਨ ਦੀ ਕੋਈ ਦਿੱਕਤ ਨਹੀਂ ਇੱਥੇ, ਖੂਬ ਆਨੰਦ ਕਰੋਗੇ। ਮਨ ਦੀ ਮੌਜ ਵੀ ਖੂਬ ਤੇ ਪੇਟ ਦੀ ਮੌਜ ਵੀ ਖੂਬ, ਦੋਨੋਂ ਚੀਜ਼ਾਂ ਖੂਬ ਇੱਥੇ ਆਨੰਦ ਲਵਾਂਗੇ ਆਪਾਂ ਕੇ। ਸੋ ਲਿਆਓ ਜੀ, ਲਿਆਓ, ਥੋੜੀ ਜਿਹੀ ਪਾ ਦਿਓ, ਥੋੜੀ ਜਿਹੀ, ਬਸ ਬਸ ਇੰਨੀ ਕੁ, ਜ਼ਿਆਦਾ ਨਹੀਂ। ਅੱਛਾ ਅੱਛਾ, ਚਲੋ ਪਾ ਹੀ ਦਿੱਤੀ, ਤੇ ਰਹਿਣ ਦਿਓ। ਨਹੀਂ ਬਸ, thank you, thank you. ਇਹਨਾਂ ਕੋ ਮਿਲ ਗਈ, thank you ਜੀ। ਆਹ ਲੈ ਮਿਲ ਗਈ ਭਾਈ ਨੂੰ ਦੇਸੀ ਘਿਓ ਵਾਲੀ ਮਿਲ ਗਈ ਖਿਚੜੀ, ਤੇ ਉਹਨਾਂ ਵਿਦਆਊਟ ਦੇਸੀ ਘਿਓ ਲੈਣਾ ਸੀ, ਸੋ ਮੈਂ ਤਾਂ ਮਨਾ ਕਰਤਾ ਸੀ। ਤੇ ਖਿਚੜੀ ਬਹੁਤ ਸਵਾਦ ਹੈ ਕਹਿੰਦੇ, ਬਹੁਤ ਟੇਸਟੀ ਬਾਜਰੇ ਦੀ ਖਿਚੜੀ। ਕਿਉਂ ਅਮਨ, ਟੇਸਟੀ ਕਿ ਨਹੀਂ? ਆਹੋ, ਉਹ ਖਿਚੜੀ ਅਸੀਂ ਖਾ ਲਈ ਹੈ, ਬਹੁਤ ਟੇਸਟੀ ਲੱਗੀ ਸਾਨੂੰ, ਬਹੁਤ ਸਵਾਦ ਸੀ। ਹਾਂਜੀ ਹਾਂ। ਤੇ ਇੱਧਰ ਬਾਂਟੇ ਖੇਡਣ ਦਾ ਵੀ ਬਣਾਇਆ ਜੀ, ਆਓ ਬਰੰਟੇ ਖੇਡੀਏ। ਆਹ ਵੇਖੋ ਬੱਚੇ ਬਾਂਟੇ ਖੇਡਣ ਡਏ ਆ ਜੀ। ਬਿਲਕੁਲ ਪੁਰਾਣਾ ਕਲਚਰ ਜਿਹੜਾ ਆਪਾਂ ਬਚਪਨ 'ਚ ਖੇਡਾਂ ਖੇਡਦੇ ਰਹੇ ਆ। ਆਹ ਵੇਖੋ, ਇਹ ਪਿੱਲਾਂ ਗੋਲੀ ਖੇਡ ਰਹੇ ਆ। ਤੇ ਆਹ ਸਰਪੰਚ ਦੇ ਘਰ ਜਿਹੜੀ ਅਦਾਲਤ ਲੱਗਦੀ ਹੈ, ਹੱਕ ਸੱਚ ਤੇ ਨਿਆਂ ਦੀ ਉਹ ਅਦਾਲਤ ਆ। ਤੇ ਇੱਥੇ ਆ ਵੱਡੀ ਜਿਹੀ ਕੁਰਸੀ ਤੇ ਬਹਿ ਕੇ ਸਰਪੰਚ ਸਾਹਿਬ ਨਿਆਂ ਕਰਦੇ ਆ। ਆਹ ਵੇਖੋ, ਭਾਵੇਂ ਸਾਰਾ ਟੱਬਰ ਬੈਠੇ ਕੁਰਸੀ ਤੇ। ਸੋ ਬਹੁਤ ਖੂਬ ਜੀ। ਤੇ ਅੰਦਰ ਸਰਪੰਚ ਦੇ ਘਰ ਲੈ ਜਾਣਾ, ਮੈਂ ਕਿਹਾ ਚਰਖਾ ਕੱਤਣ ਡੀਆਂ ਸਵਾਣੀਆਂ ਇੱਥੇ। ਹਾਂ, ਵਾਹ ਜੀ, ਚਰਖਾ ਕੱਤਿਆ ਜਾ ਰਿਹਾ ਇੱਧਰ, ਬਹੁਤ ਖੂਬ।